ਇਹ ਕੋਟ ਮੁਹੰਮਦ ਖਾਂ ਹੈ ਪਿੰਡ ਹੈਗਾ, ਜਿੱਥੇ ਇੱਕ ਪਹਿਲੇ ਦੋ ਪਾਰਟੀਆਂ ਦੇ ਵਿੱਚ ਲੜਾਈ ਸੀਗੀ, ਜਿਹੜੀ ਇੱਕ ਸਾਬਕਾ ਸਰਪੰਚ ਪਾਰਟੀ, ਇੱਕ ਜਿਹੜੀ ਮੌਜੂਦਾ ਸਰਪੰਚ ਪਾਰਟੀ ਸੀਗੀ, ਤੇ ਉਹਦੇ 'ਚ ਇੱਕ ਐਫ ਆਈ ਆਰ ਲੌਜ ਹੋਈ ਸੀ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਪੱਚੀ, ਛੱਬੀ ਦੀ ਜੀ। ਉਹਦੇ ਸਬੰਧ ਜਿਹੜੇ ਮੁਲਜ਼ਮ ਸੀਗੇ, ਉਹ ਸਵੇਰ ਦੇ ਇੱਕ ਦੂਸਰੇ ਨਾਲ ਲੜਦੇ ਸੀਗੇ। ਦੋ ਕੁ ਵਾਰੀ ਸਾਨੂੰ ਰਿਕੁਐਸਟ ਆਈ ਹੈਗੀ ਤੇ ਅਸੀਂ ਆਪਣੀ ਪਾਰਟੀਆਂ ਭੇਜੀਆਂ ਤੇ ਉਹ ਪਾਰਟੀਆਂ ਦੇ ਕੇ ਨਾਲ ਨਾਲ ਭੱਜ ਜਾਂਦੇ ਸੀਗੇ। ਥੋੜਾ ਜਿਹਾ ਸ਼ਾਮ ਜਿਹਾ ਹੋਏਗਾ, ਫਿਰ ਸਾਨੂੰ ਇੱਕ ਸੌ ਬਾਰਾਂ ਦਾ ਸਾਡੇ ਕੰਟਰੋਲ ਰੂਮ ਦੇ ਉੱਪਰ ਮੈਸੇਜ ਆਇਆ ਕਿ ਉੱਥੇ ਲੜਾਈ ਝਗੜਾ ਚੱਲ ਰਿਹਾ ਹੈਗਾ, ਇੱਟਾਂ ਉੱਟਾਂ ਚੱਲ ਰਹੀਆਂ ਹੈਗੀਆਂ, ਤੇ ਪਾਰਟੀ ਉੱਥੋਂ ਬਾਅਦ ਫਿਰ ਭੇਜੀ ਗਈ ਦੁਬਾਰਾ। ਜਿਸਲੇ ਪਾਰਟੀ ਉੱਥੇ ਗਈ ਹੈ, ਉੱਥੇ ਜਾ ਕੇ ਫਿਰ ਦੁਬਾਰਾ ਇੱਕ ਵਾਰੀ ਇੱਕ ਸੌ ਗਿਆਰਾਂ ਦੇ ਫੋ- ਇੱਕ ਸੌ ਬਾਰਾਂ ਦੇ ਫੋਨ ਆ ਜਾਂਦੇ ਹੈਗਾ ਵੀ ਉੱਥੇ ਜਾ ਕੇ ਉਹਨੂੰ ਫਾਇਰਿੰਗ ਵੀ ਕਰ ਰਹੇ ਹੈਗੇ, ਤੇ ਹਵਾਈ ਫਾਇਰ ਵੀ ਕਰ ਰਹੇ ਤੇ ਸਾਡੇ ਮੁਲਾਜ਼ਮਾਂ ਤੇ ਫਾਇਰ ਵੀ ਕਰ ਰਹੇ ਹੈਗੇ, ਤੇ ਜਿਹਦੇ ਨਾਲ ਜੋ ਇੱਟਾਂ ਉੱਟਾਂ ਜਿਹੜੀ ਚਲਾ ਰਹੇ ਨੇ, ਉਹ 'ਚ ਸਾਡੇ ਇੱਕ ਮੁਲਾਜ਼ਮ ਦੇ ਸੱਟ ਲੱਗੀ ਗਈ, ਏਐਸਆਈ ਜਸਬੀਰ ਦੇ। ਇਸੀ ਸਬੰਧ ਦੇ ਵਿੱਚ ਫਿਰ ਮੈਂ ਤੇ ਨਾਲ ਦੋ ਦੋ ਪਾਰਟੀਆਂ ਹੋਰ ਨਾਲ ਲੈ ਕੇ ਐਸਐਚਓ ਸਾਹਿਬ ਨੂੰ ਦੂਸਰੇ ਪਾਸੇ ਭੇਜ ਕੇ ਤੇ ਅਸੀਂ ਉੱਥੇ ਮੌਕੇ ਤੇ ਗਏ, ਤੇ ਮੌਕੇ ਤੇ ਦੇਖਿਆ ਸਿਰਫ ਫਾਇਰ ਉੱਥੇ ਕਰ ਰਹੇ ਸੀ, ਇੱਟਾਂ ਰੋੜੇ ਜਿਹੜੇ ਸੀ ਸਾਰੇ ਮੁਲਾਜ਼ਮਾਂ ਤੋਂ ਮਾਰ ਰਹੇ ਸੀਗੇ। ਸਾਡੇ ਵੱਲੋਂ ਵੀ ਹਵਾਈ ਫਾਇਰ ਕੀਤੇ ਗਏ, ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਰੁਕੇ ਗਏ। ਉਸ ਤੋਂ ਬਾਅਦ ਥੋੜਾ ਫਿਰ ਖਿਜੜਿਆ ਗਿਆ ਤੇ ਥੋੜੇ ਖਿਜੜ ਗਏ ਬੰਦੇ, ਇੱਕ ਜਿਹੜੇ ਸੀਗੇ ਪੰਦਰਾਂ ਵੀਹ ਬੰਦੇ ਜਿਹੜੇ ਸੀ ਇੱਕ ਮਕਾਨ 'ਚ ਵੜ ਗਏ ਸਾਰੇ। ਮਕਾਨ ਨੂੰ ਜਦ ਜਦ ਖੁਲਾਇਆ ਗਿਆ ਤਾਂ ਉਹਨਾਂ ਨੇ ਇੱਕਦਮ ਹੀ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਤੇ ਇੱਕ ਸਾਡਾ ਜਿਹੜਾ ਜਵਾਨ ਸੀਗਾ, ਉਹਦੇ ਕੋਲ ਵੈਪਨ ਜਿਹੜਾ ਸੀਗਾ, ਉਹਨੂੰ ਪਿੱਛੋਂ ਦੀ ਜੱਫਾ ਪਾ ਕੇ ਤੇ ਦੂਸਰੇ ਨੇ ਵੈਪਨ ਖੋਹ ਕੇ ਤੇ ਜਿਸ ਵੇਲੇ ਉਹਨੇ ਸ਼ੂਟ ਕੀਤਾ ਤਾਂ ਉਹ ਸਾਡਾ ਸਬ ਇੰਸਪੈਕਟਰ ਅੱਗੇ ਆ ਗਿਆ ਤੇ ਉਹਦੇ ਉਹ ਗੋਲੀ ਵੱਜ ਗਈ ਜੀ। ਤੇ ਜਿਹਦੇ ਨਾਲ ਅਸੀਂ ਉਹਨੂੰ ਲੈ ਕੇ ਗਏ ਹਸਪੀਟਲ ਤੇ ਉਹਦੀ ਉੱਥੇ ਡੈਥ ਹੋ ਗਈ ਹੈ। ਤੇ ਜਿਹੜਾ ਦੂਸਰਾ ਲੜਕਾ ਹੈਗਾ, ਉਹਦੇ ਬਾਂਹ ਦੇ ਉੱਪਰ ਫ੍ਰੈਕਚਰ ਹੋਇਆ ਜੀ। ਇਹ ਹੈਗਾ ਕੋਈ ਘੱਟੋ ਘੱਟ ਤੀਹ ਪੈਂਤੀ ਬੰਦੇ ਜਿਹੜੇ ਹੈਗੇ ਬਾਈ ਨੇਮ ਹੈਗੇ, ਬਾਕੀ ਚਾਲੀ ਕੁ ਬੰਦੇ ਜਿਹੜੇ ਹੈਗੇ ਆ ਉਹ ਅਨਨੋਨ ਹੈਗੇ, ਤੇ ਬਾਕੀ ਵੀਹ ਕੁ ਬੰਦੇ ਦੀ ਅਸੀਂ ਅਰੈਸਟ ਪਾ ਦਿੱਤੀ ਹੈਗੀ। ਬਾਕੀ ਹੋਰ ਸਾਡੀਆਂ ਪਾਰਟੀਆਂ ਗਈਆਂ ਹੋਈਆਂ ਹਰ ਪਾਸੇ, ਜਿਸ ਤਰ੍ਹਾਂ ਦਾ ਵੀ ਹੋਏਗਾ ਅਸੀਂ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਵੀ ਸਾਰੇ ਬੰਦੇ ਅਰੈਸਟ ਕਰ, ਉਹ ਵੀ ਉਹ ਵੀ ਅਰੈਸਟ ਹੈਗੀ ਜੀ, ਅਰੈਸਟ ਹੈਗੀ। ਸੋ ਅਰੈਸਟ ਬਾਈ ਇੰਟਰੋਗੇਸ਼ਨ ਵਗੈਰਾ ਕਰਾਂਗੇ, ਵਿੱਚ ਸਾਰਾ ਪਤਾ ਲੱਗੇਗਾ ਵੀ ਅਸਲ ਵਕੂਆ ਕਿੱਥੇ ਕੀ, ਬੰਦੇ ਲੜੇ ਕਿੱਥੇ ਹੈਗੇ ਆ, ਕਿੱਥੋਂ ਇਹਨਾਂ ਨੇ ਮੰਗਾਏ ਬੰਦੇ, ਕਿਹੜਾ ਕਿਹੜਾ ਸਮਾਨ ਕਿਹੜਾ ਕਿਹੜਾ ਯੂਜ਼ ਕੀਤਾ ਹੈਗਾ, ਲਾਠੀ ਡੰਡੇ ਆ ਜਿਹੜੇ ਨਾਲ ਜਿਹੜਾ ਵੈਪਨ ਹੈ ਸਾਰਾ ਯੂਜ਼। ਉਹ ਬਾਹਰੋਂ ਬੰਦੇ ਬੁਲਾਏ ਹੋਏ ਸੀਗੇ, ਉਹ ਬੰਦੇ ਵਿੱਚ ਅਸੀਂ ਮੋਟਰਸਾਈਕਲ ਤੇ ਜਾਂਦੇ ਵੀ ਤੁਸੀਂ ਦੇਖਦੇ ਹੋਵੋਗੇ, ਜਿਸ ਵੇਲੇ ਪੁਲਿਸ ਪਾਰਟੀ ਜਾਂਦੀ ਹੈ ਭੱਜ ਜਾਂਦੇ ਹੈਗੇ, ਪਰ ਉਹ ਫਾਇਰ ਕਰਦੇ ਹੋਏ ਤੇ ਨਾਲੇ ਇੱਟਾਂ ਰੋੜੇ ਮਾਰਦੇ ਫਿਰ ਦੇਖਦੇ।
ਕੋਈ ਝਗੜਿਆ
ਝਗੜੇ ਕਾਰਨ ਪਿਛਲੇ ਉਸ ਤੋਂ ਪਹਿਲੇ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਕੋਈ ਪੈਸੇ ਦਾ ਲੈਣ ਦੇਣ ਸੀਗਾ, ਕੋਈ ਆਂਢ ਗੁਆਂਢ ਚ ਬੰਦਾ ਖੜਦਾ ਸੀ, ਉਹਨੂੰ ਲੈ ਕੇ ਕੋਈ ਵੀਹ ਪੱਚੀ ਹਜ਼ਾਰ ਰੁਪਏ ਦਾ ਸੀਗਾ ਰੌਲਾ ਉਹ। ਉਹਦੇ ਕਰਕੇ ਲੜਾਈ ਪਹਿਲੇ ਹੋਈ ਸੀ ਤੇ ਉਹ ਸੱਟ ਵੱਜੀ ਸੀ ਤੇ ਤਿੰਨ ਸੌ ਛੱਬੀ ਦਾ ਹੀ ਪਤਾ ਕੀਤਾ ਹੋਇਆ। ਨਹੀਂ, ਸਾਡੇ ਮੁਲਾਜ਼ਮ ਨੂੰ ਉਹਨੂੰ ਪਿੱਛੋਂ ਦੀ ਖਿੱਚ ਲਿਆ, ਉਹਨੂੰ ਉਹਨੂੰ ਪਿੱਛੋਂ ਖਿੱਚ ਲਿਆ, ਉਹਨੂੰ ਜੱਫਾ ਪਾ ਲਿਆ, ਉਸ ਤੋਂ ਬਾਅਦ ਉਹਨੂੰ ਉਹਦੇ ਡੱਬ ਚੋਂ ਰਿਵਾਲਵਰ ਕੱਢ ਕੇ ਤੇ ਫਿਰ ਉਹਨਾਂ ਨੇ ਸਾਡੇ ਗੋਲੀ ਮਾਰੀ।
ਪਿੱਛੋਂ ਦੀ ਠੀਕ।